ਦੀ ਕੋਸ਼ਿਸ਼ ਕਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ ਪੰਜ ਸੌ ਛੱਤੀ ਤੇ ਬਿਰਾਜਮਾਨ ਹੈ ਸ਼ਬਦ ਸੁਭਾਈਮਾਨ ਹੈ। ਦੇਵ ਗੰਧਾਰੀ ਮਹਲਾ ਨੌਵਾਂ। ਜਗਤ ਮੈਂ ਝੂਠੀ ਦੇਖੀ ਪ੍ਰੀਤ। ਝੂਠੀ ਕਿਵੇਂ ਆ? ਗੁਰੂ ਜੀ ਉਸ ਰੋਡ ਨਹੀਂ ਕਹਿ ਰਹੇ ਜਿਵੇਂ ਅਸੀਂ ਸੋਚ ਰਹੇ ਹਾਂ। ਅਸੀਂ ਤਾਂ ਸੋਚ ਰਹੇ ਹਾਂ ਵੀ ਲੋਕ ਠੱਗੀਆਂ ਮਾਰਦੇ ਆ ਵੀ ਝੂਠੀ ਪ੍ਰੀਤ। ਨਹੀਂ, ਇਹ ਨਹੀਂ, ਗੁਰੂ ਜੀ ਇਹਨੂੰ ਨਹੀਂ ਕਹਿ ਰਹੇ। ਗੁਰੂ ਜੀ ਕਹਿ ਰਹੇ ਆ ਕਿ ਜਿਹਦੇ ਨਾਲ ਤੂੰ ਪ੍ਰੀਤ ਪਾ ਰਿਹਾ ਨਾ ਆਕਾਰ ਨਾਲ, ਉਹ ਸਾਰੇ ਆਕਾਰ ਝੂਠੇ ਨੇ, ਮਿਟਣ ਵਾਲੇ ਨੇ। ਹੁਣ ਦੇਖੋ ਨਾ, ਅਸੀਂ ਆਕਾਰ ਨਾਲ ਪ੍ਰੀਤ ਪਾਈ, ਆਕਾਰ ਵਿਛੜ ਗਿਆ। ਸਾਡੀ ਕਿਸੇ ਭੈਣ ਭਾਈ ਨਾਲ, ਵੀਰ ਨਾਲ ਸਾਡੀ ਪ੍ਰੀਤ ਹੈ ਤੇ ਉਹ ਚੱਲ ਗਿਆ। ਆਕਾਰ ਨਾਲ ਪ੍ਰੀਤ ਸੀ ਸਾਡੀ, ਟੁੱਟ ਗਈ। ਜੇ ਸਾਡੀ ਨਿਰੰਕਾਰ ਨਾਲ ਪ੍ਰੀਤ ਹੋਵੇ ਤੇ ਫਿਰ ਕੈਸਾ ਹੋਏਗਾ? ਨਿਰੰਕਾਰ ਕਦੇ ਆਵੇ ਨਾ ਜਾਵੇ, ਮਰੇ ਨਾ ਜਾਏ, ਨਾ ਉਹ ਜੰਮਦਾ ਨਾ ਉਹ ਮਰਦਾ, ਉਹਦੇ ਨਾਲ ਪ੍ਰੀਤ ਪਾਈਏ। ਆਪਣੀ ਹੀ ਸੁਖ ਸਿਉ ਸਭ ਕੋ ਲਾਗੇ, ਕਿਆ ਦਾਰਾ ਕਿਆ ਮੀਤ ਰਹਾਉ। ਦਾਰਾ ਮੀਤ, ਇਹ ਸੰਬੰਧ ਸਾਡੇ ਇਸਤਰੀ ਜਾਂ ਜੀਵਨ ਸਾਥੀ ਕਹਿ ਲਓ ਤੇ ਕਿਆ ਰਿਸ਼ਤੇਦਾਰ, ਇਹ ਸਾਰੇ ਆਪਣੇ ਸੁੱਖ ਵਾਸਤੇ ਇੱਕ ਦੂਜੇ ਨਾਲ ਅਸੀਂ ਜੁੜੇ ਹੋਏ ਹਾਂ। ਥੋੜ੍ਹਾ ਧਿਆਨ ਮਾਰਿਓ, ਗਹਿਰੇ ਜਾਇਓ ਇਹਨਾਂ ਚੀਜ਼ਾਂ ਦੇ ਵਿੱਚ, ਕਿਸ ਤਰ੍ਹਾਂ ਅਸੀਂ ਆਪਣੇ ਤੋਂ ਆਪਣੇ ਆਪ ਤੋਂ ਇੱਕ ਦੂਜੇ ਦਾ ਸਵਾਰਥ ਪੂਰਾ ਕਰ ਰਹੇ ਹਾਂ, ਉਸ ਸਵਾਰਥ ਵਾਸਤੇ ਇੱਕ ਜੁੜੇ ਹੋਏ ਹਾਂ। ਤੇ ਜੇ ਕਦੇ ਅਸੀਂ ਇਹ ਸੋਚ ਕੇ ਜੁੜ ਜਾਈਏ ਕਿ ਉਹ ਰੱਬ ਇੱਕ ਹੈ ਤੇ ਸਾਡੇ ਸਾਰਿਆਂ ਦੇ ਵਿੱਚ ਹੈ, ਜੇ ਕਿਤੇ ਇਹ ਸੋਚ ਕੇ ਇਹ ਜੋੜ ਇਹ ਜੋੜ ਸਾਡਾ ਬਣ ਜਾਏ, ਇਹ ਪਿਆਰ ਬਣ ਜਾਏ, ਫਿਰ ਉਹ ਸਹੀ ਹੈ। ਪਰ ਸਾਡਾ ਕਾਹਦਾ? ਸਵਾਰਥਾਂ ਦਾ ਪਿਆਰ ਹੈ। ਮੇਰੋ ਮੇਰੋ ਸਭੇ ਕਹਿਤ ਹੈ, ਹਿਤ ਸਿਉ ਬਾਧਿਓ ਚੀਤ। ਮੋਹ ਦੇ ਵਿੱਚ ਵੱਜਿਆ ਹੋਇਆ ਚਿੱਤ ਕਹਿੰਦੇ। ਐਸ ਕਰਕੇ ਹਰੇਕ ਕਹਿੰਦਾ ਜੀ ਇਹ ਸਾਡਾ ਬੰਦਾ ਜੀ, ਇਹ ਮੇਰਾ ਪਤੀ ਹੈ, ਮੇਰੀ ਪਤਨੀ ਹੈ, ਮੇਰਾ ਪੁੱਤਰ ਹੈ, ਇਹ ਮੇਰਾ ਪਿਓ ਹੈ, ਇਹ ਮੇਰਾ ਰਿਸ਼ਤੇਦਾਰ ਹੈ, ਇਹ ਮੇਰਾ ਮੇਰਾ ਮੇਰਾ, ਇਹ ਸਾਰਾ ਮੇਰਾ ਮੇਰਾ ਕਾਹਦੇ ਕਰਕੇ ਹੈ? ਮੋਹ ਕਰਕੇ। ਕਿਉਂਕਿ ਸੰਸਾਰ ਨਾਲ ਮੋਹ ਹੈ। ਸੰਸਾਰ ਦਾ ਮੋਹ ਸਾਨੂੰ ਇਹਨਾਂ ਰਿਸ਼ਤਿਆਂ ਨੂੰ ਮੋਹ ਵਿੱਚ ਫਸਾ ਦਿੰਦਾ ਹੈ ਤੇ ਅਸੀਂ ਇਸ ਜੰਜਾਲ ਵਿੱਚ ਫਸ ਜਾਂਦੇ ਹਾਂ। ਇਹ ਨਹੀਂ ਵੀ ਇਹਨਾਂ ਨੂੰ ਛੱਡ ਕੇ ਭੱਜ ਜਾਣਾ। ਇਹ ਵੀ ਇਹ ਵੀ ਨੋਟ ਕਰ ਲਓ, ਗੁਰੂ ਸਾਹਿਬ ਜੀ ਜੋਗੀਆਂ ਨੂੰ ਪਹਾੜਾਂ ਤੋਂ ਲੈ ਕੇ ਆਏ, ਪਹਾੜਾਂ ਤੇ ਚਲੇ ਗਏ ਉਹਨਾਂ ਕੋਲ ਵੀ ਤੁਸੀਂ ਸਮਾਜ ਨੂੰ ਛੱਡ ਕੇ ਇੱਥੇ ਬੈਠੇ ਹੋ ਤੇ ਸਮਾਜ ਦੇ ਵਿੱਚ ਇੰਨੀਆਂ ਬੁਰਾਈਆਂ ਆ ਚੁੱਕੀਆਂ ਨੇ, ਉਹਨਾਂ ਨੂੰ ਸੁਧਾਰੋ ਜਾ ਕੇ, ਉੱਥੇ ਕੋਈ ਧਰਮ ਦਾ ਕਰਮ ਕਰੋ, ਤੁਸੀਂ ਧਾਰਮਿਕ ਕਹਾਉਂਦੇ ਹੋ ਆਪਣੇ ਆਪ ਨੂੰ ਤੇ ਇੱਥੇ ਤੁਸੀਂ ਸੰਸਾਰ ਨੂੰ ਛੱਡ ਕੇ ਬੈਠੇ ਹੋ, ਕਰ ਕੀ ਰਹੇ ਹੋ? ਗੁਰੂ ਸਾਹਿਬ ਜੀ ਉਹਨਾਂ ਨੂੰ ਵੀ ਸਮਝਾ ਕੇ ਲਿਆਏ ਆ ਵਾਪਸ। ਪਰ ਅਸੀਂ ਅਸੀਂ ਉਸ ਜੋਗ ਮੱਤ ਵੱਲ ਚਲੇ ਗਏ, ਅਸੀਂ ਪਹਾੜਾਂ ਵੱਲ ਤੁਰ ਗਏ, ਉਲਟਾ ਕੰਮ ਕਰਤਾ। ਅੰਤ ਕਾਲ ਸੰਗੀ ਨ ਕੋ, ਇਹ ਅਚਰਜ ਹੈ ਰੀਤ।
ਅੰਤਕਾਲ ਸੰਗੀ ਨਾ ਕੋ, ਜੇ ਅਚਰਜ ਹੈ ਰੀਤ। ਦੇਖੋ, ਅੰਤ ਜਦੋਂ ਬੰਦੇ ਦਾ ਆਉਂਦਾ ਹੈ, ਮਰਨ ਤੋਂ ਬਾਅਦ ਕੋਈ ਕਿਸੇ ਦਾ ਸਾਥੀ ਨਹੀਂ, ਇਹ ਹੈ ਨਾ, ਪਰ ਉਦੋਂ ਫਾਇਦਾ ਕੀ, ਉਦੋਂ ਵੀ ਗੱਲ ਕਰਨ ਦਾ ਫਾਇਦਾ ਕੀ ਹੋਇਆ? ਇਹਨੂੰ ਬੜੇ ਧਿਆਨ ਨਾਲ ਪੜ੍ਹੋ ਬਾਣੀ ਨੂੰ, ਫਿਰ ਸਮਝ ਆਏਗਾ ਗੁਰੂ ਜੀ ਕਹਿ ਕੀ ਰਹੇ ਹੈ। ਅੰਤਕਾਲ ਜਦੋਂ ਬੰਦਾ ਡਿੱਗਣ ਲੱਗਦਾ ਹੈ। ਹੁਣ ਦੇਖੋ, ਸਾਡੇ ਹੁਣ ਹੁਣ ਵਾਲੇ ਉਦਾਹਰਨ ਤੋਂ ਲੈ ਕੇ ਤੁਹਾਨੂੰ ਸਮਝਾ ਦੇਣਾ, ਸਾਡੇ ਬੱਚੇ ਨਸ਼ਿਆਂ ਵੱਲ ਜਾ ਰਹੇ ਆ, ਕੀ ਉਹਨੂੰ ਮਾਂ ਸਮਝਾਉਂਦੀ ਨਹੀਂ? ਮਾਂ ਸਮਝਾਉਂਦੀ ਹੈ, ਫਿਰ ਪਿਓ ਸਮਝਾਉਂਦਾ ਹੈ, ਫਿਰ ਚਾਚੇ ਤਾਏ ਸਮਝਾਉਂਦੇ ਹੈ, ਫਿਰ ਮਾਮੇ ਤੇ ਫੁੱਫੜ ਸਮਝਾਉਂਦੇ ਹੈ, ਫਿਰ ਉਹ ਤੋਂ ਬਾਅਦ ਅੱਗੇ ਚੱਲ ਪੈਂਦਾ ਕੰਮ। ਫਿਰ ਦੂਰ ਦੇ ਰਿਸ਼ਤੇਦਾਰ ਕੋਈ ਉਹਦੀ ਮੰਨਦਾ ਹੈ, ਇਹ ਸਾਥੀ ਹੈ ਫਲਾਣੇ ਦਾ ਦੋਸਤ ਹੈ, ਉਹਨੂੰ ਬੁਲਾਓ। ਫਿਰ ਉੱਥੇ ਕੀ ਕੀ ਚੱਲਦਾ, ਫਿਰ ਕਹਿੰਦੇ ਆ, ਚਲੋ ਕਿਸੇ ਸਿਆਣੇ ਕਮਲੇ ਕੋਲੇ ਚਲੋ। ਫਿਰ ਉੱਥੇ ਨਹੀਂ ਠੀਕ ਆਉਂਦਾ, ਕਿਸੇ ਸੰਸਥਾ ਕੋਲੇ ਚਲੋ। ਫਿਰ ਉੱਥੇ ਨਹੀਂ ਠੀਕ ਆਉਂਦਾ, ਚਲੋ ਇਹਨੂੰ ਫਿਰ ਉੱਥੇ ਨਸ਼ਾ ਛੁਡਾਊ ਕੇਂਦਰ ਵਿੱਚ ਸੁੱਟੋ। ਕਿੰਨੀ ਮਿਹਨਤ ਕਰ ਰਹੇ ਹੈ ਉਸ ਨੂੰ ਬਚਾਉਣ ਵਾਸਤੇ। ਪਰ ਗੁਰੂ ਜੀ ਕਹਿੰਦੇ ਅੰਤ ਕਾਲ ਸੰਗੀ ਨਹੀਂ ਕੋ। ਦੇਖੋ ਗੁਰੂ ਜੀ ਦੀ ਬਾਣੀ ਕਿਵੇਂ ਸਮਝਾਉਂਦੀ ਹੈ ਸਾਨੂੰ, ਕਿਉਂ ਨਹੀਂ ਇਹ ਹੋ ਰਿਹਾ ਸਾਡਾ ਸਿਸਟਮ ਸਹੀ। ਕਿਉਂਕਿ ਜਦੋਂ ਬੰਦਾ ਮਰਦਾ ਹੈ ਨਾ ਆਤਮਿਕ ਤੌਰ ਤੇ, ਉਦੋਂ ਉਹਨੂੰ ਦੂਜਾ ਬੰਦਾ ਨਹੀਂ ਬਚਾ ਸਕਦਾ। ਉਦੋਂ ਕੌਣ ਬਚਾਏਗਾ? ਚੰਗੀ ਸਿੱਖਿਆ, ਗਿਆਨ। ਤੇ ਗਿਆਨ ਕਿੱਥੋਂ ਮਿਲੇਗਾ? ਗੁਰੂ ਕੋਲੋਂ। ਇਹ ਸਾਰੇ ਵੇਗ ਕਿੱਥੋਂ ਆਏ ਨੇ? ਪਰਮਾਤਮਾ ਕੋਲੋਂ। ਕੌਣ ਬਚਾਏਗਾ? ਪਰਮਾਤਮਾ। ਪਰਮਾਤਮਾ ਨੂੰ ਜਾਣਾਂਗੇ ਕਿਵੇਂ? ਗੁਰੂ ਕੋਲੋਂ। ਐਸ ਕਰਕੇ ਗੁਰੂ ਦਾ ਗਿਆਨ ਜ਼ਰੂਰੀ ਹੈ। ਮੈਂ ਆਪਣਾ ਹੰਕਾਰ ਨਾਲ ਨਹੀਂ ਕਵਾਂਗਾ, ਆਪਣੀ ਉਸ ਨਾਲ ਨਹੀਂ ਕਵਾਂਗਾ, ਬਚਪਨ ਵਿੱਚ ਬਾਣੀ ਨਾਲ ਜੋੜਿਆ ਗਿਆ ਸਾਨੂੰ। ਅਸੀਂ ਬਚਪਨ ਵਿੱਚ ਬਾਣੀ ਨਾਲ ਜੁੜੇ ਹੋਏ ਹਾਂ। ਬਾਣੀ ਨਾਲ, ਸਾਹਿਬਜ਼ਾਦਿਆਂ ਦੀਆਂ ਸਾਖੀਆਂ ਨਾਲ, ਅਨੰਦਪੁਰ ਦੀਆਂ ਸਾਖੀਆਂ ਨਾਲ ਅਸੀਂ ਜੁੜੇ ਹੋਏ ਹਾਂ। ਬਚਪਨ ਸਾਡੇ ਅੰਦਰ ਉੱਕਰੀਆਂ ਪਈਆਂ ਨੇ। ਉਹ ਉਹ ਸਾਡੇ ਅੰਦਰ ਉਹ ਸ਼ਹਿਰ, ਉਹ ਸਰਹੰਦ, ਉਹ ਸ਼ਕਲਾਂ ਸਾਡੇ ਅੰਦਰ ਬਣੀਆਂ ਪਈਆਂ ਨੇ, ਉਹ ਮਿਟਦੀਆਂ ਨਹੀਂ, ਕਦੇ ਕੋਈ ਨਹੀਂ ਮਿਟ ਸਕਦਾ, ਕਿਉਂਕਿ ਬਚਪਨ ਦੀ ਜਿਹੜੀ ਸਲੇਟ ਹੁੰਦੀ ਹੈ ਸਾਫ਼ ਹੁੰਦੀ ਹੈ। ਬੱਚੇ ਨੂੰ ਉਦੋਂ ਹੀ ਸੁਧਾਰਨਾ ਸ਼ੁਰੂ ਕਰ ਦਿਓ, ਬੱਚੇ ਦੇ ਅੰਦਰ ਉਦੋਂ ਹੀ ਪ੍ਰੇਮ ਪ੍ਰੀਤ ਪੈਣਾ ਪਾਣੀ ਸ਼ੁਰੂ ਕਰ ਦਿਓ, ਤੇ ਫੇਰ ਦੇਖਿਓ ਤੁਸੀਂ ਬੱਚੇ ਦੇ ਕੈਸੇ ਸੰਸਕਾਰ। ਉਹਨੂੰ ਲਾ ਲੋਕੀ ਲਾ ਲਾ ਕੇ ਵੇਖਣਗੇ ਨਸ਼ੇ ਤੇ, ਪਰ ਉਹ ਲੱਗਦਾ ਨਹੀਂ। ਕਿਉਂ? ਕਿਉਂਕਿ ਉਹ ਪਰਪੱਕ ਹੋ ਗਿਆ, ਉਹਦੇ ਅੰਦਰ ਸ਼ਕਲਾਂ, ਉਹਦੇ ਅੰਦਰ ਨੋਟਿਸ, ਉਹਦੇ ਅੰਦਰ ਵਿਚਾਰ, ਉਹਦੇ ਅੰਦਰ ਸਭ ਕੁਝ ਪਿਆ, ਉਹ ਚੰਗੇ ਵਿਚਾਰ ਲਾਏਗਾ। ਸੋ ਗੁਰੂ ਜੀ ਕਹਿੰਦੇ ਅੰਤ ਕਾਲ ਸੰਗੀ ਨਹਿ ਕੋ, ਇਹ ਅਚਰਜ ਹੈ ਰੀਤ। ਬੜੀ ਅਚਰਜ ਰੀਤ ਹੈ ਇਹ। ਜਦੋਂ ਬੰਦਾ ਮਰਨ ਲੱਗਦਾ ਨਾ, ਉਦੋਂ ਕੋਈ ਉਹਦਾ ਸਹਾਇਤਾ ਨਹੀਂ ਕਰ ਸਕਦਾ। ਦੇਖੋ ਦੂਜੇ ਪਾਸੇ ਸਾਡੀ ਸਹਾਇਤਾ ਕਰਦੇ ਆ ਨਾ, ਜੇ ਫਿਜ਼ੀਕਲ ਲਓਗੇ, ਫਿਜ਼ੀਕਲ ਮੌਤ ਦੀ ਗੱਲ ਕਰਾਂ ਤਾਂ ਉਹਨੂੰ ਤੇ ਉਹਨੂੰ ਸੋਚੋ ਉਹਦੇ ਬਾਰੇ। ਜਦੋਂ ਸਾਡਾ ਬੰਦਾ ਜ਼ਿਆਦਾ ਢਿੱਲਾ ਹੋ ਜੇ, ਅਸੀਂ ਗੱਡੀ ਕਰਕੇ ਉਸੇ ਟਾਈਮ ਐਂਬੂਲੈਂਸ ਬੁਲਾ ਕੇ ਉਹਨੂੰ ਹਸਪਤਾਲ ਲੈ ਕੇ ਜਾਂਦੇ ਹਾਂ, ਸੇਵਾ ਕਰਦੇ ਹਾਂ ਉਹਦੀ, ਹਰ ਤਰ੍ਹਾਂ ਕੋਸ਼ਿਸ਼ ਕਰਦੇ ਹਾਂ ਵੀ ਬਚੇ ਪੈਸੇ ਲਾਉਂਦੇ ਹਾਂ। ਕਿਉਂ ਨਹੀਂ ਕਰਦੇ? ਸਹਾਇਤਾ ਕਰਦੇ ਹਾਂ। ਤੇ ਗੁਰੂ ਜੀ ਕਹਿੰਦੇ ਵੀ ਅੰਤਕਾਲ ਵੇਲੇ ਸਹਾਇਤਾ ਨਹੀਂ ਕਰਦਾ ਕੋਈ।
ਸਮਝੋ, ਇਹਨੂੰ ਚੀਜ਼ ਨੂੰ ਗਹਿਰੇ 'ਚ ਲੈ ਕੇ ਜਾਓ ਆਪਣੇ ਮਨ ਵਿੱਚ, ਫਿਰ ਸਮਝ ਪਏਗਾ ਗੁਰੂ ਜੀ ਉਸ ਗੱਲ ਨੂੰ ਕਹਿ ਰਹੇ ਆ ਜਦੋਂ ਬੰਦਾ ਆਤਮਿਕ ਤੌਰ ਤੇ ਮਰਦਾ ਹੈ। ਆਤਮਿਕ ਤੌਰ ਤੇ ਮਰਦੇ ਬੰਦੇ ਨੂੰ ਕੋਈ ਦੂਜਾ ਨਹੀਂ ਬਚਾ ਸਕਦਾ, ਕੇਵਲ ਤੇ ਕੇਵਲ ਪਰਮਾਤਮਾ ਬਚਾ ਸਕਦਾ ਹੈ, ਤੇ ਪਰਮਾਤਮਾ ਮਿਲੇਗਾ ਗੁਰੂ ਦੇ ਰਾਹੀਂ ਤੇ ਗੁਰੂ ਬਚਾ ਸਕਦਾ। ਨਾਨਕ ਭਵਜਲ ਪਾਰ ਪਰੈ, ਜਿਉ ਗਾਵੈ ਪ੍ਰਭ ਕੇ ਗੀਤ। ਬਿਮਾਰੀ ਦੱਸੀ ਤੇ ਗੁਰੂ ਜੀ ਨੇ ਇਲਾਜ ਵੀ ਦੱਸ ਦਿੱਤਾ। ਆਹ ਇਲਾਜ ਹੈ ਭਾਈ ਇਹਦਾ। ਨਾਨਕ ਜੀ ਕਹਿ ਰਿਹਾ, ਭਵਜਲ ਪਾਰ ਪਰੈ, ਇਹ ਜਿਹੜਾ ਸੰਸਾਰਕ ਦੁੱਖ ਹੈ ਨਾ, ਜਿਹੜੀ ਦੀ ਗੱਲ ਮੈਂ ਕਰ ਰਿਹਾ, ਇਹ ਤੋਂ ਪਾਰ ਲੰਘ ਜਾਏਗਾ ਜਿਉਂ ਜਿਉਂ ਗਾਵੈ ਪ੍ਰਭ ਕੇ ਗੀਤ, ਜੇ ਉਸ ਮਾਲਕ ਦੇ ਗੀਤ ਗਾਵੇ। ਹੁਣ ਗੀਤ ਗਾਉਣਾ ਕੀ ਹੈ? ਬਾਜੇ ਢੋਲਕੀਆਂ ਲੈ ਕੇ ਜੇ ਸਾਰੇ ਗਾਉਣ ਲੱਗੇ ਤੇ ਪਤਾ ਨਹੀਂ ਇਹਨਾਂ ਨੇ ਕਿੰਨੀਆਂ ਕੁ ਢੋਲਕੀਆਂ ਦੇ ਚਮੜੇ ਪਾੜ ਦਿੱਤੇ ਤੇ ਕਿੰਨੀਆਂ। ਦੂਜਿਆਂ ਨੂੰ ਕਹਿ ਰਿਹਾ ਆ ਬੈਲਟ ਨਾ ਲਾ ਕੇ ਆਇਓ, ਬੈਲਟ ਗੁਰਦੁਆਰੇ ਲਾ ਕੇ ਨਹੀਂ ਆਉਣੀ, ਇਹ ਚਮੜੇ ਦੀ ਬਣੀ ਹੋਈ ਹੈ। ਤੇ ਭਾਈ ਜਿਹੜਾ ਤੁਸੀਂ ਤਬਲਾ ਕੁੱਟੀ ਜਾਂਦੇ ਹੋ ਗੁਰਦੁਆਰੇ ਬੈਠ ਕੇ, ਆਹ ਢੋਲਕੀ ਕੁੱਟੀ ਜਾਂਦੇ ਤੇ ਚਮੜਾ ਨਹੀਂ ਲੱਗਿਆ ਤੇ ਹੋਰ ਕੀ ਲੱਗਿਆ? ਦੇਖੋ ਸਾਡੇ ਸਾਡੇ ਪ੍ਰਚਾਰਕ ਜਾਂ ਸਾਡਾ ਜਿਹੜਾ ਸਿਸਟਮ ਹੈ ਸਾਨੂੰ ਕਿਵੇਂ ਮੂਰਖ ਬਣਾ ਰਿਹਾ। ਸਾਡੇ ਕੋਲ ਗਿਆਨ ਨਹੀਂ, ਗਿਆਨ ਨਾ ਹੋਣ ਕਰਕੇ ਅਸੀਂ ਸਵਾਲ ਨਹੀਂ ਪੁੱਛ ਸਕਦੇ, ਤੇ ਜੇ ਗਿਆਨ ਨਾ ਲੈਣੇ ਕਰਕੇ ਸਾਨੂੰ ਅਗਿਆਨੀ ਨੂੰ ਅਗਿਆਨ ਹੋਰ ਦੇ ਜਾਂਦੇ ਆ ਲੋਕੀ। ਜੇ ਗਿਆਨ ਹੋਵੇ ਤੇ ਗਿਆਨ ਵਿਚਾਰ ਮੰਗੇਗਾ। ਆਓ ਇਸ ਸ਼ਬਦ ਦਾ ਪਾਠ ਇੱਕ ਵਾਰ ਫੇਰ ਕਰਦੇ ਹਾਂ। ਦੇਵ ਗੰਧਾਰੀ ਮਹੱਲਾ ਨੌਵਾਂ, ਨੌਵੇਂ ਪਾਤਸ਼ਾਹ ਜੀ ਦੀ ਬਾਣੀ ਹੈ। ਸ਼ਹੀਦੀ ਦਿਹਾੜੇ ਉਹਨਾਂ ਦੇ ਪਰਬ ਮਨਾ ਰਹੇ ਹੋ, ਕਹਿੰਦੇ ਅਸੀਂ ਕੱਲ੍ਹ ਰੌਲਾ ਪੈ ਰਿਹਾ ਸੀ, ਕਹਿੰਦੇ ਮਨਾ ਰਹੇ ਹਾਂ, ਤੇ ਉਹਦੀ ਉਹਨਾਂ ਦੀ ਬਾਣੀ ਪੜ੍ਹ ਲਓ ਤੇ ਬਾਣੀ ਨੂੰ ਮੰਨ ਲਓ, ਐਦੋਂ ਉੱਤੇ ਹੋਰ ਕੀ ਕਰਾਂਗੇ? ਬਾਣੀ ਦੇਣ ਵਾਸਤੇ, ਬਾਣੀ ਨੂੰ ਕਾਇਮ ਰੱਖਣ ਵਾਸਤੇ ਤਾਂ ਉਹ ਸ਼ਹੀਦ ਹੋਏ। ਗੁਰੂ ਤੇਗ ਬਹਾਦਰ ਜੀ ਬਾਣੀ ਨੂੰ ਕਾਇਮ ਰੱਖਣ ਵਾਸਤੇ ਸ਼ਹੀਦ ਹੋਏ ਆ ਨਾ, ਤੇ ਬਾਣੀ ਨੂੰ ਕਾਇਮ ਰੱਖੋ ਆਪਣੇ ਹਿਰਦੇ ਵਿੱਚ। ਹੁਣ ਆਓ ਆਪਾਂ ਇਸ ਪਾਠ ਨੂੰ ਕਰਦੇ ਹਾਂ। ਇਹ ਬ੍ਰਿਜ ਭਾਸ਼ਾ ਦੇ ਸ਼ਬਦ ਜ਼ਿਆਦਾ ਨੇ ਗੁਰੂ ਜੀ ਕੋਲ ਦੀ ਬਾਣੀ ਵਿੱਚ। ਦੇਵ ਗੰਧਾਰੀ ਮਹੱਲਾ ਨੌਵਾਂ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਕੋ ਲਾਗੇ, ਕਿਆ ਦਾਰਾ ਕਿਆ ਮੀਤ ਰਹਾਉ। ਮੇਰੋ ਮੇਰੋ ਸਭੇ ਕਹਿਤ ਹੈ, ਹਿਤ ਸਿਉ ਬਾਧਿਓ ਚੀਤ, ਅੰਤ ਕਾਲ ਸੰਗੀ ਨਹੀਂ ਕੋ, ਇਹ ਅਚਰਜ ਰੀਤ। ਮਨ ਮੂਰਖ ਅਜੋ ਨ ਸਮਝਤ, ਸਿੱਖ ਦੇ ਰਹਿਓ ਦੇ ਹਾਰਿਓ ਨੀਤ। ਹੁਣ ਇਹ ਰੋਗ ਤੇ ਪਤਾ ਲੱਗ ਗਿਆ ਗੁਰੂ ਜੀ, ਇਲਾਜ ਇਲਾਜ ਗੁਰੂ ਜੀ ਕਹਿੰਦੇ ਸੁਣ ਲਓ। ਕਹੋ ਅਜੂ ਨ ਸਮਝਤ, ਸਿੱਖ ਦੇ ਹਾਰਿਓ ਨੀਤ, ਨਾਨਕ ਭਵਜਲ ਪਾਰ ਪਰੈ। ਨਾਨਕ ਜੀ ਕਹਿ ਰਹੇ ਹੈ, ਨੌਵੇਂ ਪਾਤਸ਼ਾਹ ਜੀ ਕਹਿ ਰਹੇ ਮਤਲਬ ਕਿ ਇਹ ਭਵਜਲ ਪਾਰ, ਇਹ ਜਿਹੜਾ ਡੂੰਘਾ ਸੰਸਾਰ ਹੈ ਨਾ, ਜਿਹੜੀ ਗੱਲ ਮੈਂ ਉੱਤੇ ਕਰ ਚੁੱਕੀ ਹਾਂ, ਗੁਰੂ ਜੀ ਕਹਿੰਦੇ ਸ਼ਬਦ ਵਿੱਚ, ਇਹਦੇ ਵਿੱਚੋਂ ਤਰਨ ਦਾ ਇੱਕੋ ਹੀ ਤਰੀਕਾ ਹੈ, ਗਾਵੈ ਪ੍ਰਭ ਕੇ ਗੀਤ।
ਉਸ ਪਰਮਾਤਮਾ ਦੇ ਗੀਤ ਗਾਵੇ। ਗੀਤ ਗਾਉਣਾ, ਆਖੇ ਲੱਗਣਾ, ਆਗਿਆਕਾਰੀ ਹੋਣਾ, ਹੁਕਮ ਰਜਾਈ ਚੱਲਣਾ। ਜੇ ਹੁਕਮ ਰਜਾਈ ਚੱਲੇਗਾ, ਮਾਲਕ ਦੇ ਗੁਣ ਗਾਏਗਾ ਤੇ ਫਿਰ ਉਸ ਮਾਲਕ ਦਾ ਹੋ ਜਾਏਗਾ।